ਇਕ ਨਾ ਬੇਟਾ ਅੱਜਕੱਲ ਨਾ ਉਹ ਨਵਾਂ ਟ੍ਰੈਂਡ ਚੱਲ ਪਿਆ ਹਾਂਜੀ ਉਹ ਮੋਟਰਸਾਈਕਲ ਦੇ ਪਿੱਛੋਂ ਲੁਹਾਂਦੇ ਆਗੇ ਹਾਂਜੀ ਹਾਂਜੀ ਲੁਹਾਂਦੇ ਨਾ ਹਾਂਜੀ ਤੁਸੀਂ ਇਹ ਕੰਮ ਨਹੀਂ ਕਰਨਾ ਠੀਕ ਹੈ ਜੀ ਇੱਕ ਤੁਸੀਂ ਆ ਜਿਹੜਾ ਸਲੈਂਸਰ ਚੇਂਜ ਕਰਾਉਂਦੇ ਆ ਵੱਡਾ ਪਟਾਕੇ ਵਾਲਾ ਸਲੈਂਸਰ ਪਵਾਉਂਦੇ ਹਾਂਜੀ ਉਹ ਨਹੀਂ ਕਰਨਾ ਠੀਕ ਹੈ ਜੀ ਅੱਛਾ ਬੱਚਿਆਂ ਨੇ ਕੀ ਨਵਾਂ ਪਤਾ ਨਹੀਂ ਇਸ ਚੀਜ਼ ਦਾ ਕੀ ਹੈ ਬੈਨੀਫਿਟ ਲੈਣਾ ਚਾਹੁੰਦੇ ਆ ਪਿੱਛੋਂ ਮੋਟਰਸਾਈਕਲ ਬਿਲਕੁਲ ਲੰਡਾ ਬੋਲਾ ਮਡਗਾੜ ਖੋਲਿਆ ਹੋਇਆ ਅੱਛਾ ਉਹ ਜਦੋਂ ਕੋਈ ਕ੍ਰਾਈਮ ਕਰਦਾ ਹਾਂਜੀ ਹਾਂਜੀ ਉਹ ਕ੍ਰਾਈਮ ਕਰਦਾ ਸੀ ਉਹਨੂੰ ਕਿਸ ਤਰ੍ਹਾਂ ਫੜਾਂਗੇ ਉਹ ਤਾਂ ਗੱਲ ਹੈਗੀ ਹੰਬਲ ਰਿਕੁਐਸਟ ਹੈ ਕਿ ਪਲੀਜ਼ ਜਿਹੜਾ ਕੋਈ ਸਲੈਂਸਰ ਚੇਂਜ ਕਰਾਣੇ ਆਲਾ ਆਂ ਦਾ ਜਾਂ ਕੋਈ ਆ ਦੂਜਾ ਚੇਂਜ ਕਰਾਣੇ ਆਲਾ ਦਾ ਇਹ ਤੁਸੀਂ ਨਹੀਂ ਕਰਨਾ ਠੀਕ ਹੈ ਜੀ ਕਾਰਨ ਕੀ ਹੈ ਕਿ ਇਹ ਬੰਦੇ ਕ੍ਰਾਈਮ ਕਰਦੇ ਆ ਔਰ ਪੰਪਾਂ ਦੇ ਵੀ ਮੈਂ ਹਦਾਇਤਾਂ ਸ਼ਰਤ ਕਰਕੇ ਆਇਆ ਇਹ ਬੰਦੇ ਜਦੋਂ ਇਹਨਾਂ ਦੇ ਕੋਈ ਮੋਟਰਸਾਈਕਲ ਖੁੱਲਾ ਹੁੰਦਾ ਪਿੱਛੇ ਸਲੈਂਸਰ ਦੂਜਾ ਨਹੀਂ ਨੰਬਰ ਹੁੰਦਾ ਇਹ ਕ੍ਰਾਈਮ ਕਰਕੇ ਭੱਜ ਜਾਂਦੇ ਆ ਤੇ ਸਾਨੂੰ ਫੜਨ ਵਿੱਚ ਔਖ ਆਂਦੀ ਹੈ ਤੁਸੀਂ ਇਹ ਕੰਮ ਨਹੀਂ ਕਰਨਾ ਇਸ ਚੀਜ਼ ਤੁਸੀਂ ਖੁਦ ਇਨਵੋਲਵ ਨਹੀਂ ਹੋਣਾ ਅਗਰ ਤੁਸੀਂ ਕਰੋਗੇ ਤਾਂ ਮੈਂ ਤੁਹਾਨੂੰ ਵੀ ਇਸ ਚੀਜ਼ ਨੂੰ ਬਾਲੂ ਕਰੂੰ ਕੋਈ ਨਾ ਸਰ ਜਿੱਤਨਾ ਹੋਣਾ ਅੱਜ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਹੈ ਅੱਜ ਦੇ ਦੌਰ ਦੇ ਵਿੱਚ ਤੁਹਾਡੇ ਪੰਪਾਂ ਦੇ ਤੇਲ ਪਾਉਣ ਆnde ਮੁੰਡੇ ਪਿੱਛੋਂ ਲੰਡਾ ਮੋਟਰਸਾਈਕਲ ਆਉਂਦਾ ਉਹਦਾ ਕੋਈ ਨੰਬਰ ਨਹੀਂ ਹੁੰਦਾ ਔਰ ਉਹ ਕ੍ਰਾਈਮਨਲ ਬੰਦੇ ਆ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹਨਾ ਕਿਉਂ ਤੁਹਾਡਾ ਬਿਜ਼ਨਸ ਹੈ ਤੁਸੀਂ ਨਹੀਂ ਚਲੋ ਦੁਆ ਕਰ ਸਕਦੇ ਪਰ ਤੁਸੀਂ ਜਿਹੜੇ ਇਸ ਤਰ੍ਹਾਂ ਲੰਡੇ ਮੋਟਰਸਾਈਕਲ ਆਉਂਦੇ ਨਾ ਔਰ ਪਿੱਛੇ ਕੋਈ ਨੰਬਰ ਨਹੀਂ ਹੈ ਉਹ ਹੋ ਸਕਦਾ ਸਨੇਚਿੰਗ ਕਰਕੇ ਆਏ ਹੋਵੇ ਜਾਂ ਉਹਨੇ ਅੱਗੇ ਜਾ ਕੇ ਕੋਈ ਸਨੇਚਿੰਗ ਕਰਨੀ ਹੋਵੇ ਕੋ ਹੋਰ ਕ੍ਰਾਈਮ ਕਰਨਾ ਹੋਵੇ ਜਿਸ ਮੋਟਰਸਾਈਕਲ ਦੇ ਪਿੱਛੇ ਨੰ ਇੱਕ ਸਾਡੀ ਬੇਨਤੀ ਪ੍ਰਵਾਨ ਕਰਿਓ ਕਿਉਂ ਇਹ ਜਿਹੜਾ ਕ੍ਰਾਈਮ ਨੂੰ ਬढ़ावा ਦੇ ਰਿਹਾ ਹੈ ਅੱਜ ਦੀ ਡੇਟ 'ਚ ਇੱਕ ਨਵਾਂ ਟ੍ਰੈਂਡ ਚੱਲ ਪਿਆ ਮੁੰਡਿਆਂ ਨੇ ਪਿੱਛੇ ਮੋਟਰਸਾਈਕਲ ਬਿਲਕੁਲ ਲੰਡੇ ਕੀਤੇ ਹੋਏ ਆ ਕੋਈ ਮਰਗਾਟ ਨਹੀਂ ਕੋਈ ਕੁਛ ਨਹੀਂ ਹੈ ਉਹ ਵੈਸੇ ਐਦਾਂ ਹੀ ਘੁੰਮੀ ਜਾਂਦੇ ਆ ਠੀਕ ਹੈ ਉਹ ਆਪ ਅਕਸਰ ਪੰਪ ਤੇ ਤੇਲ ਪਵਾਣ ਤਾਂ ਆਂਦੇ ਆ ਨਾ ਜਦੋਂ ਤੇਲ ਪਵਾਣ ਆਂਦੇ ਆ ਉਹਨਾਂ ਨੂੰ ਕਹਿੰਦਾ ਵੀ ਭਾਈ ਸਾਹਿਬ ਸਾਨੂੰ ਐਸਐਚਓ ਸਾਹਿਬ ਦੀਆਂ ਔਰ ਪ੍ਰਸ਼ਾਸਨ ਦੀ ਸਖਤਤਾ ਦਿੱਤਾ ਕਿ ਬਿਨਾਂ ਨੰਬਰ ਤੋਂ ਜਿਹੜਾ ਵਹੀਕਲ ਹੈ ਉਹਨੂੰ ਤੇਲ ਨਹੀਂ ਪਵਾਣਾ ਠੀਕ ਹੈ ਥੈਂਕ ਯੂ ਮੈਂ ਜੀ ਐਸਐਚਓ ਅਸ਼ੋਕ ਕੁਮਾਰ थाना सदर ਨਮਸ਼ਾਹ ਜ਼ ਮੈਨੂੰ ਡਾਕਟਰ ਮਹਿਤਾਬ ਸਿੰਘ ਨੇ ਜੋ ਮੇਰੇ ਐਸਐਚਓ ਸਾਹਿਬ ਨੇ ਅੱਜ ਪਹਿਲ ਸਰਨੇ ਮੇਰੇ ਉਹਨਾਂ ਨੇ ਮੈਨੂੰ ਮਿਤੀ 5 9 2024 ਨੂੰ ਬਤੌਰ ਮੁੱਖ ਅਫਸਰ थाना ਸਰਦ ਤਨਾਦ ਕੀਤਾ ਔਰ ਮੈਂ ਇਸ ਤਨਾਤੀ ਦੇ ਦੌਰਾਨ ਜਿੰਨੀ ਕੁ ਮੇਰੀ ਹੋ ਸਕੀ ਮੈਂ ਮਿਹਨਤ ਕੀਤੀ ਨਸ਼ਾ ਮੁਕਤ ਕੀਤਾ ਔਰ ਇੱਕ ਹੋਰ ਹੁਣ ਜਿਹੜੀ ਨਵੀਂ ਦੁਈ ਸ਼ੁਰੂਆਤ ਹੋਈ ਹੈ ਇਹ ਜਿਹੜਾ ਜੂਥ ਹੈ ਇਹ ਮੋਟਰਸਾਈਕਲਾਂ ਨੂੰ ਪਿੱਛੋਂ ਲੰਡੇ ਕਰਕੇ ਬਿਲਕੁਲ ਨੰਬਰ ਨਹੀਂ ਲਾਉਂਦੇ ਉਹਨਾਂ ਦੇ ਔਰ ਕਰੀਬ ਮੈਂ 15 ਦੇ ਕਰੀਬ ਮੋਟਰਸਾਈਕਲ ਇਹੋ ਜਿਹੇ ਜਿਹੜੇ ਲੰਡੇ ਆ ਬਿਲਕੁਲ ਪਿੱਛੇ ਕੋਈ ਨੰਬਰ ਨਹੀਂ ਆ ਉਹਨਾਂ ਦੇ ਮੜਗਾੜ ਵੀ ਲਾਏ ਹੋਏ ਨੇ ਉਹ ਮੈਂ ਬੰਦ ਕੀਤੇ ਔਰ ਮੈਂ ਇੱਕ ਪੈਟਰੋਲ ਪੰਪ ਦੇ ਜਿਹੜੇ ਮਾਲਕ ਹੈਗੇ ਔਰ ਉਹਨਾਂ ਨੇ ਕਰਿੰਦੇ ਆ ਉਹਨਾਂ ਨੂੰ ਮੈਂ ਬਹੁਤ ਵੱਡਾ ਬੇਨਤੀ ਔਰ ਮੈਸੇਜ ਦੇਣਾ ਚਾਹਣਾ ਕਿ ਜਿਹੜੇ ਲੰਡੇ ਮੋਟਰਸਾਈਕਲ ਵਾਲੇ ਆ ਪਲੀਜ਼ ਇਹਨਾਂ ਦੇ ਨੰਬਰ ਨਹੀਂ ਹੈ ਇਹ ਸਾਰੇ ਬੰਦੇ ਜਿਹੜੇ ਘੱਟੋ ਘੱਟ ਜਿਹੜਾ ਬੰਦਾ ਇੱਕ ਵਧੀਆ ਸ਼ਹਿਰੀ ਹੈ ਉਹ ਆਪਣਾ ਨੰਬਰ ਵੀ ਸਹੀ ਰੱਖੂਗਾ ਉਹ ਇਹ ਘੱਟੋ ਘੱਟ ਕ੍ਰਿਮੀਨਲ ਬੰਦੇ ਨੇ ਇਹੋ ਜਿਹੇ ਔਰ ਇਹ ਤਰਾਇਆਂ ਕਰਦੇ ਨੇ ਕਿ ਲੁੱਟਾ ਖੋਹਾਂ ਕਰਦੇ ਨੇ ਇਹ ਤੇਲ ਪਾ ਕੇ ਜਾਂਦੇ ਨੇ ਮੈਂ ਪੰਪ ਵਾਲੇ ਜਿਹੜੇ ਕਰਿੰਦੇ ਆ ਔਰ ਜਿਹੜੇ ਪੰਪਾਂ ਦੇ ਮਾਲਕ ਹੈ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਨੂੰ ਪਲੀਜ਼ ਤੇਲ ਨਾ ਪਾਇਆ ਜਾਵੇ ਕਿਉਂ ਜਦੋਂ ਤੁਸੀਂ ਇਹਨਾਂ ਨੂੰ ਤੇਲ ਦੇਦੇ ਨੇ ਤੇਲ ਪਵਾ ਕੇ ਕਿਤੇ ਨਾ ਕਿਤੇ ਲੁੱਟਕੋ ਕਰਦੇ ਆਂ ਔਰ ਜਿਸ ਵੀ ਬੰਦੇ ਨਾਲ ਲੁੱਟਕੋ ਹੋਉਂਦੀ ਹੈ ਜਦੋਂ ਇਹਨਾਂ ਦਾ ਨੰਬਰ ਨੋਟ ਕਰਨ ਦੀ ਕੋਸ਼ਿਸ਼ ਕਰਦਾ ਇਹਨਾਂ ਦਾ ਕੋਈ ਪਿੱਛੇ ਨੰਬਰ ਨਹੀਂ ਹੁੰਦਾ ਔਰ ਮੈਂ ਇੱਕ ਕੈਂਪੇਨ ਚਲਾਈ ਹੈ ਇਹ ਜਿੰਨੇ ਵੀ ਲੰਡੇ ਮੋਟਰਸਾਈਕਲਾਂ ਵਾਲੇ ਬੱਚੇ ਆ ਜਿਹੜਾ ਵੀ ਮੇਰੇ ਹੱਥਾਂ ਦਾ ਮੈਂ ਉਹ ਮੋਟਰਸਾਈਕਲ ਬੰਦ ਕਰਦਾ ਔਰ ਉਸ ਬੱਚੇ ਦੀ ਵੈਰੀਫਿਕੇਸ਼ਨ ਕਰਦਾ ਅਗਰ ਉਹ ਮੈਨੂੰ ਸਹੀ ਲੱਗਦਾ ਤਾਂ ਮੈਨੂੰ ਛੱਡਦਾ ਅਗਰ ਉਹ ਕਿਸੇ ਕ੍ਰਾਈਮ ਵਿੱਚ ਲਿਪਤ ਹੈ ਤਾਂ ਨਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਦਾ ਮੈਂ ਜਿਹਨੇ ਦੁਕਾਨਦਾਰ ਭਰਾ ਮੇਰੇ ਉਹਨਾਂ ਨੇ ਬੇਨਤੀ ਕਰਦਾ ਪੰਪ ਵਾਲਿਆਂ ਨੂੰ ਬੇਨਤੀ ਕਰਦਾ ਔਰ ਮਾਪਿਓ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਤੁਹਾਡਾ ਬੱਚਾ ਆਪਣੇ ਘਰ ਦੇ ਵਿੱਚੋਂ ਮੋਟਰਸਾਈਕਲ ਲੈ ਕੇ ਨਿਕਲਦਾ ਤੁਸੀਂ ਘੱਟੋ-ਘੱਟ ਇਹ ਤਾਂ ਵੇਖੋ ਕਿ ਮੇਰੇ ਮੋਟਰਸਾਈਕਲ ਦੇ ਪਿੱਛੇ ਨੰਬਰ ਪਲੇਟ ਲੱਗੀ ਹੋਈ ਹੈ ਮੇਰੇ ਬੱਚੇ ਨੇ ਕੋਈ ਗਲਤ ਕੰਮ ਤਾਂ ਨਹੀਂ ਕੀਤਾ ਹੋਇਆ ਕਈ ਵਾਰੀ ਬੱਚਾ ਸਹੀ ਹੈ ਉਹ ਦੇਖੋ ਦੇਖੀ ਨੰਬਰ ਪਲੇਟ ਲਾ ਲੈਂਦਾ ਇੱਕ ਐਨੀ ਸ਼ੌਕ ਬਣ ਚੁੱਕਾ ਇਹ ਇੱਕ ਬਹੁਤ ਵੱਡਾ ਖਤਰਾ ਸਮਾਜ ਲਈ ਕਿਉਂ ਜਦੋਂ ਵੀ ਇਹ ਕ੍ਰਾਈਮ ਕਰਦੇ ਐ ਔਰ ਮੋਟਰਸਾਈਕਲ ਦੇ ਪਿੱਛੇ ਨੰਬਰ ਪਲੇਟ ਨਹੀਂ ਹੁੰਦੀ ਉਹ ਬੰਦਾ ਉਸ ਤੋਂ ਬੰਦੇ ਦਾ ਕੋਈ ਨੰਬਰ ਨਹੀਂ ਨੋਟ ਕਰ ਸਕਦਾ ਇਸ ਤੀਜਨਕ ਕ੍ਰਾਈਮ ਨੂੰ ਜਿਹੜਾ ਬੜਾਵਾ ਮਿਲਦਾ ਔਰ ਮੈਂ ਬੜੇ ਸਖਤ ਸ਼ਬਦਾਂ ਚ ਕਹਿਣਾ ਅਗਰ ਮੈਂ ਕੋਈ ਇਹੋ ਜਿਹਾ ਮੋਟਰਸਾਈਕਲ ਉਖੜ ਲਿਆ ਜਿਹਦੇ ਪਿੱਛੇ ਨੰਬਰ ਪਲੇਟ ਨਾ ਹੋਵੇ ਮੋਰੇ ਖਿਲਾਫ ਬੰਨ ਵੀ ਕਾਨੂੰਨੀ ਕਾਰਵਾਈ ਕਰਕੇ ਸਖਤ ਕਾਰਵਾਈ ਕਰੂੰਗਾ ਇੱਕ ਮੈਂ ਤੁਹਾਡੇ ਮਾਧਿਅਮ ਰਹਿਣਾ ਜਿਹੜੇ ਮਕੈਨਿਕ ਹੈ ਉਹਨਾਂ ਨੂੰ ਬਹੁਤ ਰਿਕਵੈਸਟ ਕਰਨੀ ਜਾਣਾ ਕਿ ਜਦੋਂ ਤੁਹਾਡੇ ਕੋਲ ਕੋਈ ਇਹੋ ਜਿਹਾ ਲੰਡਾ ਮੋਟਰਸਾਈਕਲ ਜਾਂ ਸਲੈਂਸਰ ਚੇਂਜ ਕਰਨ ਦੇ ਲਈ ਕੋਈ ਬੱਚਾ ਲੈ ਕੇ ਆਂਦਾ ਉਸ ਸਲੈਂਸਰਾਂ ਦੇ ਜਿਹੜੇ ਪਟਾਕੇ ਮਾਰਦੇ ਆ ਔਰ ਇੱਕ ਜਿਹੜਾ ਵਧੀਆ ਸ਼ੈਰੀ ਹੈ ਉਹਨੂੰ ਇਹ ਨਹੀਂ ਚੰਗਾ ਲੱਗਦਾ ਬਹੁਤ ਬੁਰਾ ਲੱਗਦਾ ਕਈ ਬੱਚੇ ਪੜਦੇ ਆ ਉਹਨਾਂ ਨੂੰ ਬੰਨੀ ਚੰਗਾ ਲੱਗਦਾ ਇਹ ਤੁਸੀਂ ਪਲੀਜ਼ ਕਿਸੇ ਦਾ ਸਲੈਂਸਰ ਚੇਂਜ ਨਾ ਕਰੋ ਅਗਰ ਮੇਰੇ ਨੋਟਸ ਵਿੱਚ ਕੋ ਇਹੋ ਜਿਹਾ ਮਕੈਨਿਕ ਆ ਗਿਆ ਕਿਸੇ ਦਾ ਸਲੈਂਸਰ ਚੇਂਜ ਕਰਦਾ ਮੈਂ ਨੌਇਸ ਪੋਲੂਸ਼ਨ ਐਕਟ ਦੇ ਤਹਿਤ ਉਸ ਜਿਹੜਾ ਦੁਕਾਨਦਾਰ ਹੈ ਉਹਦੇ ਖਿਲਾਫ ਵੀ ਬੰਨੀ ਕਾਨੂੰਨੀ ਕਾਰਵਾਈ ਕਰੂੰਗਾ ਕਿਉਂਕਿ ਇਹ ਇੱਕ ਬਹੁਤ ਵੱਡੀ ਮਾੜੀ